ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਸੰਗ ਤੇ ਚੱਲੇ ਆ। ਬਹੁਤ ਵਧੀਆ ਸਾਰਿਆਂ ਨੇ ਲੰਗਰ ਲਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਨੌਸ਼ਹਿਰਾ ਪੱਤਣ ਰੁਕਣਾ ਤੇ ਗਾਂਹ ਫੇਰ ਕੱਲ੍ਹ ਤੁਰਾਂਗੇ। ਬਸ ਵਾਹਿਗੁਰੂ ਜੀ ਕਾ ਖਾਲਸਾ।
ਅੱਜ ਅਸੀਂ ਬਹੁਤ ਚਿਰ ਬਾਅਦ ਵਲੌਗ ਬਣਾਉਣ ਲੱਗੇ ਆ ਜੀ। ਬਾਬੇ ਦੇ ਚੱਲੇ ਜੀ ਡੇਰਾ ਬਾਬਾ ਨਾਨਕ ਸੰਗ ਤੇ। ਆਹ ਦੇਖੋ ਜੀ।
ਆਹ ਦੇਖੋ।
ਉਹ ਤੋੜਦਾ ਹੁਣ।
ਇਹ ਉਹ ਹੀ ਆ।
ਓਏ, ਉਹਦਾ ਬੰਦ ਹੋਣਾ ਨੰਬਰ ਹੈਗਾ ਤੇਰੇ ਕੋਲ?
ਹਾਈ ਗਾਇਸ, ਅਸੀਂ ਅੱਜ ਡੇਰਾ ਬਾਬਾ ਨਾਨਕ ਚੱਲੇ ਆ। ਦੇਖੋ ਕਿੰਨੀ ਸੰਗਤ ਆ। ਆਹ ਦੇਖੋ ਜੀ। ਪੂਰੇ ਫੁੱਲ ਲੰਗਰ।
ਸ਼ਾਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗੜੈ ਕਾਜ। ਜਦੋਂ ਸਾਰਿਆਂ ਹੀਲਿਆਂ ਵਸੀਲਿਆਂ ਤੋਂ ਸਮਾਂ ਲੰਘ ਜਾਏ, ਫਿਰ ਸ਼ਸਤਰਧਾਰੀ ਹੋ ਕੇ ਜ਼ਾਲਮ ਨਾਲ ਟੱਕਰ ਲੈਣੀ ਪੈਂਦੀ ਹੈ। ਸ੍ਰੀ ਅਕਾਲ ਬੇਅਦਬੀ ਤੋਂ ਬਾਅਦ ਖਾਲਸਾ ਕੌਮ ਦੇ ਯੋਧਿਆਂ ਨੇ AK-40।
ਕਿੱਟਾਂ ਕੀ ਕਰਨੀਆਂ?
ਬਹੁਤ ਚਿਰਾਂ ਬਾਅਦ ਮਿਲੇ ਆ ਆਪਾਂ, ਤੁਹਾਨੂੰ ਪਤਾ ਹੀ ਆ, ਬਲੌਗ ਪਾਣੇ ਬੰਦ ਕਰਤੇ ਸੀਗੇ, ਕੋਈ ਰੀਜ਼ਨ ਸੀਗਾ, ਤੇ ਹੁਣ ਦੁਬਾਰਾ ਸ਼ੁਰੂ ਕੀਤੇ। ਰੁਕ ਗਏ ਆ ਜੀ, ਹੁਣ ਆਪਾਂ ਤੇਲ ਪਾਣੀ ਪਾਤਾ, ਸੋਨੀ ਹੁਣੀ ਵੀ ਤਿਆਰ ਹੋ ਗਏ ਆ, ਤੇਲ ਪਾਣੀ ਪਵਾਤਾ ਸੋਨੀ ਉਹਨਾਂ ਦੇ ਵੀ। ਸਾਰਿਆਂ ਦਾ ਤੇਲ ਪਾਣੀ ਚੈੱਕ ਕਰਤਾ ਪੈਟਰੋਲ ਪੰਪ ਤੋਂ, ਤੇ ਹੁਣ ਆਪਾਂ ਤੁਰਾਂਗੇ।
ਟਰਬੋ ਵੀ ਲਵਾਇਆ ਉਹਨੇ।
ਹੈਂ?
ਹਾਂ, ਟਰਬੋ ਲਵਾਇਆ ਨਾ ਤੂੰ।
ਤੇ ਆਹ ਦੇਖੋ, ਆਹ ਟਰਾਲੀ ਆਪਣੀ ਪਹਿਲਾਂ ਟਰੈਕਟਰ ਤੇ ਬੈਠੀ, ਉਤਰ ਗਏ, ਹੁਣ ਕਹਿੰਦੇ ਤੁਰ ਕੇ ਜਾਣਾ ਆ, ਤੇ ਹੁਣ ਤੁਰ ਕੇ ਜਾਵਾਂਗੇ ਆਪਾਂ।
ਆਪਾਂ ਰੁਕ ਚੁੱਕੇ ਆਂ ਜੀ ਕਿਸੇ ਦੇ ਘਰੇ, ਟਰਾਲੀਆਂ ਰੋਕ ਲੀਆਂ ਤੇ ਸਾਨੂੰ ਰੂਮ ਮਿਲ ਗਿਆ। ਜਿੱਦਾਂ ਉਹਨਾਂ ਨੇ ਕਿਸੇ ਦੇ ਘਰ ਆ, ਉੱਥੇ ਰੂਮ ਦਿੱਤਾ ਆ। ਤੇ ਹੁਣ ਤੁਹਾਨੂੰ ਦਿਖਾਉਣਾ ਕਿੱਥੇ ਰੂਮ ਮਿਲਿਆ ਸਾਨੂੰ। ਇੱਥੇ ਵਧੀਆ ਜਿੱਦਾਂ ਸਾਰੇ ਲੋਕੀ ਸੇਵਾ ਕਰਦੇ ਆ ਆਪਣੇ ਆਪਣੇ ਘਰਾਂ ਵਿੱਚ, ਟਰਾਲੀਆਂ ਵਾਲੇ ਜਿੰਨੇ ਵੀ ਆਉਂਦੇ ਉਹਨਾਂ ਨੂੰ ਸਲਾਉਂਦੇ ਆ, ਵਧੀਆ ਸੇਵਾ ਕਰਦੇ ਆ, ਆਪਣੇ ਕੋਠੀਆਂ 'ਚ ਸਲਾ ਲੈਂਦੇ ਆ, ਟਰਾਲੀਆਂ ਵੀ ਥੱਲੇ ਲਗਾ ਲੈਂਦੇ ਆ। ਹੁਣ ਮੈਂ ਤੁਹਾਨੂੰ ਥੱਲੇ ਦਿਖਾਉਣਾ। ਆਹ ਰੂਮ ਮਿਲਿਆ ਆ।
ਉਧਰ ਦੇਖ, ਬਾਹਰ ਜਗ੍ਹਾ ਹੈਗੀ ਆ ਨਾ, ਉਧਰ।
ਤੇ ਆਹ ਜਗ੍ਹਾ ਜਿੱਦਾਂ, ਆਹ ਜਗ੍ਹਾ ਮਿਲੀ ਆ। ਆਹ ਕੋਠੀਆਂ ਜਿੱਦਾਂ ਕੋਠੀਆਂ, ਆਪਣੇ ਆਪਣੇ ਕੋਠੀਆਂ ਸਲਾਉਂਦੇ, ਜਿੱਦਾਂ ਟਰਾਲੀਆਂ ਟਰੂਲੀਆਂ ਲੱਗ ਜਾਂਦੇ ਵਧੀਆ। ਲੰਗਰ ਖਾ ਲਿਆ ਜੀ ਹੁਣ ਆਪਾਂ ਸਾਰਿਆਂ ਨੇ ਲੰਗਰ।
ਉਹ ਮੈਂ ਜੇਬ 'ਚ ਕੀ ਪਵਾਇਆ ਸੀ ਇਹਨਾਂ ਨੇ ਮੇਰੇ ਤੋਂ?
ਹੈਂ?
ਮੁੰਡ ਮੰਗੇ ਰਹਿੰਦੇ ਆ।
ਨਹਾਉਣਾ ਤੁਸੀਂ ਭਾਜੀ?
ਨਹਾਉਣਾ ਕਿੱਥੇ, ਘਰੇ ਨਹਾਤਾ ਕਦੀ।
ਨਹਾਤਾ ਕਦੀ, ਇੱਥੇ ਨਹਾਉਣਾ ਆ ਗਿਆ।
ਉਧਰ ਵੀ ਬਣਾ ਲਾ, ਆਹ ਮੁੰਡੇ ਦੀ ਬਣਾ।
ਕੀ ਵਿਆਹ ਦੀ ਮੂਵੀ ਬਣਦੀ? ਮਾਮੇ ਦੀਆਂ ਲੋੜਾਂ।
ਹਾਂ, ਗਾਈਂ, ਗਾਈਂ।
ਮੈਨੂੰ ਗਾਉਣਾ ਨਹੀਂ ਆਉਂਦਾ।
ਜਿੱਦਾਂ ਆਉਂਦਾ ਗਾ ਦੇ।
ਬੰਦ ਕਰ ਦੋ ਤੁਸੀਂ ਆ।
ਲਓ ਜੀ, ਆਪਾਂ ਤਿਆਰ ਹੋ ਗਏ ਆ ਕਿਸੇ ਦੇ ਰੂਮ ਵਿੱਚ, ਕਿਸੇ ਦਾ ਘਰ ਆ, ਉੱਥੇ ਤਿਆਰ ਹੋਏ ਆ। ਸੋਹਣੀ ਹੁਣੀ ਵੀ ਤਿਆਰ ਹੋ ਗਏ, ਸੋਹਣੀ ਹੁਣੀ ਚਾਰਜ ਲਾਈ ਜਾਂਦੇ ਫੋਨ। ਸਾਰੇ ਤਿਆਰ ਹੋ ਗਏ ਆ, ਮਣੀ ਹੁਣੀ ਵੀ ਰੈਡੀ, ਸਾਰੇ ਰੈਡੀ ਹੋ ਗਏ। ਆਪਾਂ ਵੀ ਰੈਡੀ ਹੋ ਗਏ ਆ। ਲਓ ਜੀ, ਦਿਨ ਚੜ੍ਹ ਚੁੱਕਾ ਹੈ, ਸੋਹਣੀ ਹੁਣੀ ਉੱਠ ਚੁੱਕੇ ਆ, ਮੈਡੀਸਨਾਂ ਮੈਡੀਸਨਾਂ ਖਾ ਕੇ ਸਾਰੇ। ਆਹ ਕੋਠੀਆਂ 'ਚ ਸੁੱਤੇ ਸੀ ਆਪਾਂ, ਵੇਖ ਲਓ। ਸੱਜਰੀ ਸਵੇਰ ਚੜ੍ਹ ਚੁੱਕੀ ਆ, ਬੱਦਲ ਪੂਰਾ ਚੜ੍ਹਿਆ ਪਿਆ। ਸੋਹਣੀ ਹੁਣੀ ਸੇਵਾ ਕਰਨ ਲੱਗੇ ਪਏ ਆ। ਸੋਹਣੀ, ਗੱਦੇ ਦੇ ਨਾਲ ਹੀ ਨਾ ਜਾ ਬਈ।
ਰੱਬ ਦੇ ਨਾਲ ਗਾਲਾਂ।
ਉਹ ਗੱਦੇ ਕਿੱਦਾਂ ਖਲਾਰਾ ਪਾਤਾ।
ਓਏ, ਤੂੰ ਵੀ ਵਲੌਗ ਬਣਾਉਣਾ ਓਏ।
ਆਹੋ। ਮਣੀ, ਨਾਲ ਹੀ ਜਾ।
ਉਹ ਕੋਈ ਨਹੀਂ ਹੁੰਦਾ, ਉਹ ਮਾਰਦੇ ਮਾਰਦੇ।
ਮਾਰਦਾ ਆ ਫੋਨ ਮਾਰ।
ਉਹ ਰਜਾਈਆਂ ਲੈ। ਮਾਰਦੇ।
ਇੱਥੇ ਚੱਲ ਵੱਜੇ, ਮੇਰਾ ਮੂੰਹ ਉਹ ਵੱਜੇ ਜਾ ਕੇ।
ਉਹ ਕੁਛ ਨਹੀਂ ਹੁੰਦਾ, ਮਾਰਦੇ। ਉਹ ਆਇਆ ਯਾਰ, ਉਹ ਨਵੀਂ ਨੂੰ ਦਓ, ਨਵੀਂ ਨੂੰ ਪੰਪ ਦੋ, ਨਵੀਂ ਨੂੰ ਮਾਰਨੀ ਓਏ। ਨਵੀਂ ਨਹਾਉਣ ਗਿਆ।
ਹਜੇ ਟੁੱਟੀ ਵੀ ਨਹੀਂ ਚਲਾਈ ਉਹਨੇ।
ਟਰੈਲੀਆਂ ਸਾਰੀਆਂ ਚੱਲ ਗਈਆਂ ਤੇ ਆਪਾਂ ਤੁਰ ਕੇ ਤੁਰੇ ਆ ਹੁਣ।
ਮੈਡੀਸਨ ਮੈਡੀਸਨ
ਸੰਗ ਵੀ ਲੰਘ ਗਿਆ ਸਾਰਾ। ਮੈਡੀਸਨ ਕਿਹੜੀ ਆ ਵੀ ਸਾਡੇ ਨਾਲ ਚੱਲਿਆ।
ਚਾਹ ਪੀਨੇ ਵਜਾ ਕੇ ਹੈ ਹੈ ਬਾਈ ਹੈ ਹੈ ਉਹ ਹਾਂ।
ਅੱਲਾ ਦੀ ਕਸਮ ਖਾ। ਮੀਂਹ ਲੱਗ ਗਿਆ ਜੀ, ਤਰਪਾਲ ਪਾਉਣ ਲੱਗ ਪਏ ਮੋਰੇ, ਤਰਪਾਲ ਖੁੱਲੀ ਸੀ। ਸੌੜੇ ਹੋੜੀ ਕੰਬੀ ਜਾਂਦੇ, ਠੰਡ ਲੱਗਦੀ।
ਕਿੱਦਾਂ ਭਾਜੀ, ਕੀ ਲੱਗਣ ਦਿਆ ਤੁਹਾਨੂੰ? ਵਧੀਆ ਲੱਗਣ ਦਿਆ?
ਵਧੀਆ ਵਧੀਆ ਭਾਈ, ਬਹੁਤ ਵਧੀਆ ਫੀਲ ਹੋ ਰਿਹਾ। ਦੱਸੋ ਮਾੜੇ ਵਿਚਾਰ ਤੋਂ।
ਮੀਂਹ ਲੱਗ ਗਿਆ, ਉਹਦੇ ਕਰਕੇ ਥੋੜਾ ਕੰਮ ਖਰਾਬ ਹੋ ਗਿਆ।
ਦੀਦਾ ਤੂੰ ਐ ਨਹੀਂ ਓਏ, ਲਾਈਟ ਜਗਾ ਲਾਂਦੇ।
ਡੁੱਬ ਨਾ ਜਾਏ ਸਾਡਾ ਜਹਾਜ਼। ਉਧਰ ਵੀ ਦਿਖਾਓ, ਭਾਈ ਹੁਣੀ ਸਾਡੇ ਮਗਰ ਬੈਠੇ, ਇਹਨਾਂ ਨੂੰ ਠੰਡ ਹੀ ਨਹੀਂ ਲੱਗਦੀ ਖਰੇ। ਭਾਈ ਬਲੌਗ ਹੁੰਦਾ, ਚੈੱਕ ਕਰਿਆ ਕਰੋ ਗੂਗਲ ਤੇ।
ਗੂਗਲ ਤੇ ਨਹੀਂ ਭਰਾਵਾ, YouTube ਤੇ ਪਾਉਂਦੇ ਆ
ਗੂਗਲ ਤੇ
YouTube ਤੇ ਚੈੱਕ ਕਰਿਆ ਕਰੋ।
ਅਸੀਂ, ਫਿਲਮਾਂ ਥੋੜੀ ਪਾਉਂਦੇ ਆ।
ਪਾ ਲਓ, ਇੱਥੇ ਕਰ ਲੈਣੇ।
ਬੁੜੀਆਂ ਦੇਖੋ ਫਿਰ, ਬੁੜੀਆਂ ਨੂੰ ਲੰਗਰ ਲੰਗਰ, ਬੁੜੀਆਂ ਲੰਗਰ ਨੂੰ ਦੇਖੋ ਕਿੱਦਾਂ ਪੈਣ ਲੱਗੀਆਂ। ਬੱਲੇ ਸੋਹਣੀ ਦੇ ਸੋਹਣੀ, ਕਿਹੜੇ ਦੇਸ਼ ਆ ਗਿਆ? ਟਿੰਗ ਟਿੰਗ ਟਿੰਗ।
ਮੈਂ ਭਰਾਵਾ ਉੱਥੇ ਆ, ਗੁਰਦਾਸਪੁਰ ਹੀ ਆ।
ਪੂਰੀ ਮੈਚਿੰਗ ਹੋ ਗਈ ਉਹਦੇ ਨਾਲ। ਆਪਾਂ ਵਾਪਸ ਚੱਲੇ ਆ ਜੀ। ਸਾਡਾ ਸੋਹਣੀ ਦਾ ਪੇਪਰ ਆ ਕੱਲ ਨੂੰ ਤੇ ਸਾਨੂੰ ਮਜਬੂਰੀ ਆ ਥੋੜੀ ਜਿਹੀ, ਜਾਣਾ ਪੈਣਾ ਵਾਪਸ। ਬਾਕੀ ਤਾਂ ਚੱਲ ਗਏ ਸਾਡੇ ਨਾਲ ਦੇ ਤੇ ਆਪਾਂ ਬੱਸ 'ਚ ਬਹਿ ਗਏ ਆ ਤੇ ਸਾਨੂੰ ਜਾਣਾ ਪੈਣਾ ਘਰੇ।
ਮੰਗਲ ਗਾਵੇ ਤੇਰਾ ਤੋਹੇ ਸੱਚ ਕਰ ਨਾਨਕ ਮੇਰੀ ਆਵੇ ਬੇਨਤੀ ਕਰ ਦੀਜੈ ਔਰ ਨਾ ਮੰਗਤ ਹਉ ਤੁਮ ਤੇ ਕਛ ਚਾਹਤ ਚਿਤ ਨ ਕੋਈ ਦੀਜੈ। ਸਤਰਨ ਜੋ ਅਤ ਹੀਰਨ ਪੀਤਰ ਚੂਜੇ ਮਾਰੋ ਲਗੇ ਆਗੇ ਦੀਜੈ। ਸੰਤ ਸਹਾਇ ਸਦਾ ਜਗ ਮਾਹੇ।
ਆਪਾਂ ਗੁਰਦਾਸਪੁਰ ਉਤਰ ਗਏ ਆ, ਇੱਥੋਂ ਸਾਨੂੰ ਕੋਈ ਬੱਸ ਨਹੀਂ ਮਿਲਣ ਡਈ, ਮੈਨੂੰ ਤਾਂ ਸੋਨੀ ਨੂੰ। ਤੇ ਹੁਣ ਦੇਖਦੇ ਕੀ ਹੋਣ ਡਿਆ ਕੀ ਨਹੀਂ। ਟਰਾਲੀ ਉਡੀਕਣ ਡਏ, ਕੋਈ ਟਰਾਲੀ ਟਰੂਲੀ ਆਉਂਦੀ ਫੇਰ। ਤੇ ਹੁਣ ਦੇਖੋ ਕੀ ਜੁਗਾੜਮੈਂਟ ਬਣਦਾ, ਕੀ ਨਹੀਂ ਬਣਦਾ। ਹਾਂਜੀ, ਸਾਨੂੰ ਟਰਾਲੀ ਮਿਲ ਗਈ ਹੈ ਜੀ, ਆ ਭਾਜੀ ਦੇ ਪਿੰਡ ਦੀ। ਬਹੁਤ ਧੱਕੇ ਧੁੱਕੇ ਖਾਧੇ ਆਪਾਂ।
ਬਹੁਤ ਧੱਕੇ ਖਾਧੇ ਵੀਰੇ, ਟਰਾਲੀ ਫੇਰ ਪਿੰਡ ਵਾਲੀ ਮਿਲ ਗਈ।
ਪਿੰਡ ਵਾਲੀ ਟਰਾਲੀ ਮਿਲ ਗਈ ਭਾਜੀ ਦੇ ਸਿੱਧੇ ਪਿੰਡ ਵਾਲੀ। ਤੇ ਬੱਸ ਬੁੱਸ ਤਾਂ ਮਿਲੀ ਨਹੀਂ ਸਾਨੂੰ, ਟਰੱਕਾਂ ਵਾਲਿਆਂ ਨੂੰ ਵੀ ਹੱਥ ਮਾਰਿਆ, ਉਹਨਾਂ ਨੇ ਵੀ ਨਹੀਂ ਰੋਕਿਆ। ਹੁਣ ਟਰਾਲੀ ਮਿਲ ਗਈ ਆਪਣੇ ਪਿੰਡ ਵਾਲੀ। ਤੇ ਹੁਣ ਸਤਿ ਸ੍ਰੀ ਅਕਾਲ ਕਰਦੇ ਆ, ਹੁਣ ਮਿਲਾਂਗੇ ਅਗਲੇ ਵਲੌਗ ਤੇ। ਚੰਗਾ।